ਉਹ ਇਹਨਾਂ ਨੇ ਫੁਲਵਾੜੀ ਸਿਰਜਣੀ ਹੈ ਜਿਹੜੀ ਤੁਸੀਂ, ਉਹ 'ਚ ਇੱਕ ਟਹਿਕਦਾ ਫੁੱਲ ਆ, ਉਹ ਹੈ ਸਨੀ ਚੌਧਰੀ। ਇਹਨਾਂ ਦੀ ਦੂਰ ਅੰਦੇਸ਼ੀ ਸੋਚ, ਦੂਰ ਅੰਦੇਸ਼ੀ ਸੋਚ ਦੇ ਸਦਕਾ ਇਹਨਾਂ ਨੇ ਸਨੀ ਚੌਧਰੀ ਜੀ ਨੂੰ ਸਾਡੇ 'ਚ ਲਿਆਂਦਾ। ਸੋ ਅੱਜ ਮੌਕਾ ਆ ਗਿਆ ਸਾਡੇ, ਅਸੀਂ ਆਪਣੇ ਸਾਡੇ ਤੇ ਕੀਤੇ ਅਹਿਸਾਨਾਂ ਦਾ ਬਦਲਾ ਇੱਕ ਇੱਕ ਵੋਟ ਦੇ ਨਾਲ। ਅੱਜ ਪ੍ਰਣ ਕਰਨ ਦਾ ਵੇਲਾ, ਪ੍ਰਣ ਕਰਨ ਦਾ ਵੇਲਾ। ਅਸੀਂ ਪ੍ਰਣ ਕਰਦੇ ਹਾਂ ਜਾ ਕੇ ਅਰਦਾਸਾਂ ਮੰਦਰਾਂ 'ਚ ਕਰਦੇ ਹਾਂ, ਗੁਰਦੁਆਰੇ, ਲੇਕਿਨ ਸੱਚ ਦੀ ਕਚਹਿਰੀ ਅੱਜ ਇੱਥੇ ਲੱਗੀ ਹੋਈ ਹੈ। ਸੱਚ ਦੀ ਕਚਹਿਰੀ 'ਚ ਅੱਜ ਪ੍ਰਣ ਕਰੀਏ, ਅੱਜ ਇਹਨਾਂ ਨੂੰ ਵਿਸ਼ਵਾਸ ਦਿਲਾਈਏ ਬਈ ਇਹ ਪੰਦਰਾਂ ਮੈਂਬਰੀ ਟੀਮ ਦੇ ਵਿੱਚ ਇੱਕ ਮੈਂਬਰ ਸਨੀ ਚੌਧਰੀ ਜੀ ਨੂੰ ਇੱਕ ਤਰਫਾ ਜਿੱਤ ਦੇ ਨਾਲ ਅਸੀਂ ਤੁਹਾਡੀ ਉਹ ਜਿੱਤ, ਉਹ ਸੀਟ ਵਾਰਡ ਨੰਬਰ ਚੁਹੱਤਰ ਦੀ ਤੁਹਾਡੀ ਝੋਲੀ ਪਾਵਾਂਗੇ। ਬਾਕੀ ਬਾਕੀ ਜਿੰਨੀ ਸ਼ਲਾਘਾ ਕੀਤੀ ਜਾਵੇ, ਕਿਉਂਕਿ ਸਾਡੇ ਮੰਤਰੀ, ਸੰਤਰੀ, ਸੀਐਮ ਸਾਹਿਬ ਸਾਡੇ ਹਰ ਭਰਾ, ਸਾਡੇ ਦੁੱਖ ਸੁੱਖ ਦੇ ਸਾਥੀ, ਸਾਨੂੰ ਜਦੋਂ ਵੀ ਚੌਵੀ ਘੰਟੇ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਔਰ ਸਾਡੀ ਕਿਸੇ ਵੀ ਗੱਲ ਨੂੰ ਪਲਟੀ ਨਹੀਂ ਮਾਰਿਆ। ਕਈ ਵਾਰੀ ਤਾਂ ਅਸੀਂ ਧੱਕੇ ਨਾਲ ਕੰਮ ਵੀ ਕਰਾ ਦੇ ਬੌਸ ਕਰਦੇ ਹੋ, ਸਾਨੂੰ ਕਦੇ ਮਨਾ ਨਹੀਂ ਕੀਤਾ। ਸੋ ਅੱਜ ਆਪਣੇ ਅਹਿਸਾਨਾਂ ਦਾ ਆਪਾਂ ਬਦਲਾ ਇਹਨਾਂ ਦੀ ਝੋਲੀ 'ਚ ਆਹ ਸੀਟ ਪਾ ਕੇ ਦੇਣੀ ਆ। ਸੋ ਪੁਰਜੋਰ ਮੰਗ ਹੈ ਸਾਡੀ ਏਰੀਏ ਦੀ ਸਾਰੇ, ਕਿਉਂਕਿ ਐਮਐਲਏ ਸਾਹਿਬ ਨੇ ਬੜੇ ਵਿਸ਼ਵਾਸ ਦੇ ਨਾਲ ਸਾਡੇ ਤੇ ਵਿਸ਼ਵਾਸ ਕੀਤਾ। ਆਪਾਂ ਇਹਨਾਂ ਦਾ ਵਿਸ਼ਵਾਸ ਨਹੀਂ ਤੋੜਨਾ। ਇੱਕ ਤਰਫਾ ਜਿੱਤ ਜਿਹੜੀ ਆ ਉਹ ਸਨੀ ਚੌਧਰੀ ਨੂੰ ਦਵਾ ਕੇ ਇਹ ਸੀਟ ਆਪਾਂ ਐਮਐਲਏ ਸਾਹਿਬ ਦੀ ਝੋਲੀ 'ਚ ਪਾਉਣੀ ਆ।